ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਕਿਸੇ ਵੀ ਕਲਰ 'ਚ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ ਸਵੈਟਰ, ਸਕੀਵੀ ਬਲਾਊਜ਼ ਜਾਂ ਤੁਸੀਂ ਲੌਂਗ ਜੈਕਟ ਬਣਾਉਣੀ ਆ ਤਾਂ ਕਿਸੇ ਵੀ ਪ੍ਰੋਜੈਕਟ ਤੇ, ਬੇਬੀ ਬਲੈਂਕਟ ਤੇ, ਸ਼ਾਲ ਤੇ, ਸਟਾਲ ਤੇ, ਮਫਲਰ ਤੇ, ਕਿਉਂਕਿ ਦੋਨਾਂ ਸਾਈਡਾਂ ਤੋਂ ਆਪਣਾ ਡਿਜ਼ਾਈਨ ਇੱਕੋ ਜਿਹਾ ਦਿਖਾਈ ਦਿੰਦਾ, ਇਸ ਲਈ ਇਹਨੂੰ ਸ਼ਾਲ, ਸਟਾਲ, ਮਫਲਰ ਤੇ ਵੀ ਆਪਾਂ ਜਿਹੜਾ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹਾਂ। ਜਦੋਂ ਆਪਾਂ ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ ਜਾਂ ਬੱਚਿਆਂ ਦੇ ਕੋਟੀਆਂ ਸਵੈਟਰ ਲਈ ਬਣਾਉਣਾ ਤਾਂ ਦਸ ਨੰਬਰ ਸਲਾਈਆਂ ਤੇ ਜਿਹੜਾ ਇਹਨੂੰ ਆਪਾਂ ਬਣਾ ਸਕਦੇ ਹਾਂ। ਬਾਕੀ ਆਪਣੀ ਪੱਛਮ ਦੇ ਹਿਸਾਬ ਨਾਲ ਆਪਾਂ ਸਲਾਈਆਂ ਲੈਣੀਆਂ, ਠੀਕ ਹੈ। ਜੇਕਰ ਤੁਸੀਂ ਸ਼ਾਲ, ਸਟਾਲ, ਮਫਲਰ ਤੇ ਇਹਨੂੰ ਬਣਾਉਣਾ ਤਾਂ ਤੁਸੀਂ ਮੋਟੀਆਂ ਸਲਾਈਆਂ ਵਿੱਚ ਇਹਨੂੰ ਬਣਾਉਣਾ। ਸਿਰਫ ਇੱਕ ਸਿਲਾਈ ਨੂੰ ਹੀ ਆਪਾਂ ਬਾਰ-ਬਾਰ ਰਿਪੀਟ ਕਰਦੇ ਹਾਂ ਨਾ, ਸਿੱਧੀ ਸਾਈਡ ਤੋਂ ਵੀ ਤੇ ਉਲਟੀ ਸਾਈਡ ਤੋਂ ਵੀ ਉਹੀ ਸਿਲਾਈ। ਇਸੇ ਲਈ ਜਿਹੜਾ ਡਿਜ਼ਾਈਨ ਹੈ ਦੋਨਾਂ ਸਾਈਡਾਂ ਤੋਂ ਇੱਕੋ ਜਿਹਾ ਦਿਖਾਈ ਦਿੰਦਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਫਿਰ ਸ਼ੁਰੂ ਕਰੀਏ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਹੁਣ ਮੈਂ ਇੱਥੇ ਸਿਲਾਈ ਉੱਪਰ ਉਨੱਤੀ ਕੁੰਡੇ ਲਏ ਆ, ਉਨੱਤੀ ਕੁੰਡੇ, ਔਡ ਨੰਬਰ ਵਿੱਚ ਕੁੰਡੇ ਲੈਣੇ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ। ਨੀਚੇ ਤੁਸੀਂ ਕੋਈ ਵੀ ਬਾਰਡਰ ਬਣਾ ਸਕਦੇ ਆ ਜੋ ਵੀ ਤੁਹਾਨੂੰ ਪਸੰਦ ਹੋਵੇ। ਕੁੰਡੇ ਪਾਉਣ ਤੋਂ ਬਾਅਦ ਇੱਥੇ ਮੈਂ ਬਾਰਡਰ ਦੇ ਤੌਰ ਤੇ ਇੱਕ ਲਾਈਨ ਉਲਟੀ ਬਣਾ ਕੇ ਕੰਪਲੀਟ ਕੀਤੀ ਹੈ, ਠੀਕ ਹੈ। ਹੁਣ ਆਪਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਫਸਟ ਰੋ ਰਾਈਟ ਸਾਈਡ ਤੋਂ ਸ਼ੁਰੂ ਕਰਾਂਗੇ। ਜੇਕਰ ਤੁਸੀਂ ਕੁੰਡੇ ਵਧਾਉਣੇ ਆ ਬਾਰਡਰ ਪਾਉਣ ਬਣਾਉਣ ਤੋਂ ਬਾਅਦ ਉਲਟੀ ਸਾਈਡ ਤੋਂ ਕੁੰਡੇ ਵਧਾ ਲੈਣੇ, ਫਿਰ ਆਪਣੀ ਜਿਹੜੀ ਫਸਟ ਰੋ ਆ ਰਾਈਟ ਸਾਈਡ ਤੋਂ ਸ਼ੁਰੂ ਕਰਨੀ ਹੈ ਇਸ ਤਰ੍ਹਾਂ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਠੀਕ ਹੈ, ਤੁਹਾਡੀ ਆਪਣੀ ਮਰਜ਼ੀ। ਇਸ ਤਰ੍ਹਾਂ ਮੈਂ ਉਤਾਰ ਲੈਣੀ ਹੈ। ਫਿਰ ਇੱਕ ਕੁੰਡਾ ਬਣਾਵਾਂਗੇ ਸਿੱਧਾ, ਤਿੰਨ ਤਿੰਨ ਕੁੰਡਿਆਂ ਤੇ ਡਿਜ਼ਾਈਨ ਬਣੂਗਾ। ਫਿਰ ਪਹਿਲਾ ਕੁੰਡਾ ਛੱਡ ਕੇ ਜਿਹੜਾ ਆਪਣਾ ਇਹ ਦੂਸਰਾ, ਇਸ ਤਰ੍ਹਾਂ ਇਹਨੂੰ ਪਹਿਲਾਂ ਬੁਣਾਂਗੇ, ਇਸ ਤਰ੍ਹਾਂ ਪਿਛਲੀ ਸਾਈਡ ਤੋਂ ਪਹਿਲਾਂ ਬੁਣਾਂਗੇ, ਠੀਕ ਹੈ, ਇਸ ਤਰ੍ਹਾਂ। ਫਿਰ ਦੂਸਰਾ ਕੁੰਡਾ ਜਿਹੜਾ ਜਿਹੜਾ ਆਪਾਂ ਪਹਿਲਾਂ ਛੱਡਿਆ ਕੁੰਡਾ, ਇਹਨੂੰ ਪਿਛਲੀ ਸਾਈਡ ਤੋਂ ਇਸ ਤਰ੍ਹਾਂ ਬੁਣ ਲੈਣਾ। ਇਸ ਤਰ੍ਹਾਂ, ਠੀਕ ਹੈ। ਫਿਰ ਕੁੰਡੇ ਉਤਾਰ ਦੇਣੇ ਆ ਸਿਲਾਈ ਤੋਂ ਇਹ ਦੋਨੇ। ਇਹੀ ਤਿੰਨ ਤਿੰਨ ਕੁੰਡਿਆਂ ਤੇ ਡਿਜ਼ਾਈਨ ਬਣਾਉਂਦੇ ਜਾਣਾ। ਅੱਗੇ ਫਿਰ ਉਸੇ ਤਰ੍ਹਾਂ ਹੀ ਇੱਕ ਕੁੰਡਾ ਬਣਾਵਾਂਗੇ ਆਪਾਂ ਸਿੱਧਾ, ਫਿਰ ਇੱਕ ਕੁੰਡਾ ਛੱਡ ਕੇ ਦੂਸਰਾ ਕੁੰਡਾ ਪਹਿਲਾਂ ਬਣਾਵਾਂਗੇ ਪਿਛਲੀ ਸਾਈਡ ਤੋਂ, ਦੇਖੋ ਇਸ ਤਰ੍ਹਾਂ।
ਫਿਰ ਛੱਡਿਆ ਕੁੰਡਾ ਜਿਹੜਾ ਪਹਿਲਾ ਕੁੰਡਾ ਇਹ, ਇਹਨੂੰ ਪਿਛਲੀ ਸਾਈਡ ਤੋਂ ਬਣਾ ਲੈਣਾ ਆਪਾਂ ਇਸ ਤਰ੍ਹਾਂ ਸਿੱਧਾ। ਬਹੁਤ ਹੀ ਈਜ਼ੀ ਡਿਜ਼ਾਈਨ ਹੈ। ਤਿੰਨ ਤਿੰਨ ਕੁੰਡਿਆਂ ਤੇ ਆਪਾਂ ਇਸੇ ਤਰ੍ਹਾਂ ਰਿਪੀਟ ਕਰਦੇ ਜਾਣਾ। ਇੱਕ ਕੁੰਡਾ ਬਣਾਵਾਂਗੇ ਸਿੱਧਾ, ਫਿਰ ਦੂਸਰਾ ਕੁੰਡਾ ਜਿਹੜਾ ਇਹ ਛੱਡ ਦੇਣਾ। ਜਿਹੜਾ ਆਪਣਾ ਤੀਸਰਾ ਕੁੰਡਾ, ਤਿੰਨ ਤਿੰਨ ਕੁੰਡਿਆਂ ਤੇ ਡਿਜ਼ਾਈਨ ਹੈ। ਇੱਕ ਤਾਂ ਆਪਾਂ ਬਣਾ ਲਿਆ ਸਿੱਧਾ, ਦੂਸਰਾ ਛੱਡ ਦੇਣਾ, ਤੀਸਰਾ ਬਣਾਉਣਾ ਪਹਿਲਾਂ ਸਿੱਧਾ ਇਸ ਤਰ੍ਹਾਂ। ਦੇਖੋ ਇਸ ਤਰ੍ਹਾਂ। ਫਿਰ ਜਿਹੜਾ ਕੁੰਡਾ ਛੱਡਿਆ ਇਹਨੂੰ ਆਪਾਂ ਪਿਛਲੀ ਸਾਈਡ ਤੋਂ ਬਣਾ ਲੈਣਾ, ਠੀਕ ਹੈ। ਕੁੰਡੇ ਆਪਾਂ ਦੋਨੇ ਅਲੱਗ-ਅਲੱਗ ਬਣਾਉਣੇ ਆ, ਫਿਰ ਦੋਨੇ ਸਿਲਾਈ ਤੋਂ ਉਤਾਰ ਦੇਣੇ ਆ। ਫਿਰ ਅੱਗੇ ਤਿੰਨ ਕੁੰਡਿਆਂ ਤੇ ਡਿਜ਼ਾਈਨ ਆਊਗਾ। ਤਿੰਨ ਕੁੰਡਿਆਂ ਵਿੱਚ ਇੱਕ ਕੁੰਡਾ ਸਿੱਧਾ, ਦੂਸਰਾ ਕੁੰਡਾ ਛੱਡ ਕੇ ਤੀਸਰਾ ਕੁੰਡਾ ਆਪਾਂ ਪਹਿਲਾਂ ਬਣਾਵਾਂਗੇ ਪਿਛਲੀ ਸਾਈਡ ਤੋਂ ਸਿੱਧਾ ਇਸ ਤਰ੍ਹਾਂ। ਫਿਰ ਜਿਹੜਾ ਕੁੰਡਾ ਛੱਡਿਆ ਸੀ ਆਪਾਂ ਇਹਨੂੰ ਬਣਾਉਣਾ। ਤਿੰਨ ਕੁੰਡੇ ਹੋ ਗਏ। ਦੁਬਾਰਾ ਫੇਰ ਉਸੇ ਤਰ੍ਹਾਂ ਇੱਕ ਕੁੰਡਾ ਸਿੱਧਾ, ਦੂਸਰਾ ਕੁੰਡਾ ਛੱਡ ਕੇ ਤੀਸਰਾ ਕੁੰਡਾ ਪਹਿਲਾਂ ਆਪਾਂ ਬੈਕ ਸਾਈਡ ਤੋਂ ਬਣਾਵਾਂਗੇ ਇਸ ਤਰ੍ਹਾਂ, ਫਿਰ ਛੱਡਿਆ ਹੋਇਆ ਕੁੰਡਾ ਬਣਾਵਾਂਗੇ, ਠੀਕ ਹੈ, ਇਸ ਤਰ੍ਹਾਂ। ਫਿਰ ਇੱਕ ਕੁੰਡਾ ਬਣਾਵਾਂਗੇ ਸਿੱਧਾ, ਇੱਕ ਕੁੰਡਾ ਛੱਡ ਕੇ ਦੂਸਰਾ ਕੁੰਡਾ ਬਣਾਵਾਂਗੇ ਪਹਿਲਾਂ, ਦੇਖੋ ਇਸ ਤਰ੍ਹਾਂ। ਫਿਰ ਛੱਡਿਆ ਕੁੰਡਾ ਆਪਾਂ ਬਣਾ ਲੈਣਾ ਸਿੱਧਾ ਪਿਛਲੀ ਸਾਈਡ ਤੋਂ ਇਸ ਤਰ੍ਹਾਂ। ਦੁਬਾਰਾ ਫਿਰ ਇੱਕ ਕੁੰਡਾ ਸਿੱਧਾ, ਫਿਰ ਇਹ ਕੁੰਡਾ ਛੱਡ ਕੇ ਅਗਲਾ ਕੁੰਡਾ ਪਹਿਲਾਂ ਬਣਾਉਣਾ ਇਸ ਤਰ੍ਹਾਂ ਪਿਛਲੀ ਸਾਈਡ ਤੋਂ ਸਿੱਧਾ ਕੁੰਡਾ, ਫਿਰ ਛੱਡਿਆ ਹੋਇਆ ਕੁੰਡਾ ਆਪਾਂ ਇਸ ਤਰ੍ਹਾਂ ਬਣਾ ਲੈਣਾ। ਦੁਬਾਰਾ ਫਿਰ ਉਸੇ ਤਰ੍ਹਾਂ ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਛੱਡ ਕੇ ਫਿਰ ਅਗਲਾ ਕੁੰਡਾ ਜਿਹੜਾ ਪਿਛਲੀ ਸਾਈਡ ਤੋਂ ਸਿੱਧਾ ਬਣਾਉਣਾ, ਫਿਰ ਛੱਡਿਆ ਕੁੰਡਾ। ਦੁਬਾਰਾ ਫਿਰ ਤਿੰਨ ਕੁੰਡਿਆਂ ਤੇ ਡਿਜ਼ਾਈਨ, ਇੱਕ ਕੁੰਡਾ ਸਿੱਧਾ, ਪਹਿਲਾ ਕੁੰਡਾ ਛੱਡ ਕੇ ਲਾਸਟ ਤੇ ਵੀ ਉਸੇ ਤਰ੍ਹਾਂ ਹੀ, ਠੀਕ ਹੈ। ਫਿਰ ਆਪਾਂ ਛੱਡਿਆ ਕੁੰਡਾ ਸਿੱਧਾ ਬਣਾ ਲੈਣਾ, ਫਿਰ ਇੱਕ ਕੁੰਡਾ ਸਿੱਧਾ। ਇਹੀ ਇੱਕ ਸਿਲਾਈ ਦਾ ਡਿਜ਼ਾਈਨ ਹੈ, ਦੋਨਾਂ ਸਾਈਡਾਂ ਤੋਂ ਆਪਾਂ ਇਹੀ ਇੱਕ ਸਿਲਾਈ ਨੂੰ ਰਿਪੀਟ ਕਰਦੇ ਜਾਣਾ, ਠੀਕ ਹੈ। ਸਿੱਧੀ ਸਾਈਡ ਤੋਂ ਆਪਾਂ ਡਿਜ਼ਾਈਨ ਸ਼ੁਰੂ ਕਰਨਾ, ਉਲਟੀ ਸਾਈਡ ਤੋਂ ਵੀ ਆਪਾਂ ਇਹੀ ਸਿਲਾਈ ਰਿਪੀਟ ਕਰਨੀ ਹੈ। ਮੈਂ ਤੁਹਾਨੂੰ ਇੱਕ ਵਾਰ ਜਿਹੜੀ ਸਿਲਾਈ ਰਿਪੀਟ ਕਰਕੇ ਦਿਖਾ ਦਿੰਨੀ ਹਾਂ। ਫਸਟ ਰੋ ਦੀ ਤਰ੍ਹਾਂ ਹੀ ਆਪਾਂ ਡਿਜ਼ਾਈਨ ਬਣਾਉਂਦੇ ਜਾਣਾ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ। ਇਸ ਤਰ੍ਹਾਂ ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਹੁਣ ਆਪਾਂ ਸਿੱਧਾ ਬਣਾਵਾਂਗੇ, ਠੀਕ ਹੈ। ਹੁਣ ਜਿਹੜੇ ਕੁੰਡੇ ਆਪਣੇ ਇਸ ਤਰ੍ਹਾਂ ਦਿਖਾਈ ਦੇ ਰਹੇ ਆ, ਦੋ ਕੁੰਡੇ, ਠੀਕ ਹੈ, ਦੇਖੋ ਕੁੰਡੇ ਜਿਹੜੇ ਅਲੱਗ-ਅਲੱਗ ਦਿਖਾਈ ਦੇ ਰਹੇ ਆ। ਪਹਿਲਾ ਕੁੰਡਾ ਛੱਡ ਕੇ ਆਪਾਂ ਦੂਸਰਾ ਕੁੰਡਾ ਬਣਾਵਾਂਗੇ ਪਿਛਲੀ ਸਾਈਡ ਤੋਂ ਸਿੱਧਾ, ਉਲਟੀ ਸਾਈਡ ਤੋਂ ਦੇਖੋ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਤੁਹਾਡੀ ਆਪਣੀ ਮਰਜ਼ੀ ਹੈ, ਠੀਕ ਹੈ। ਮੈਂ ਇਸ ਤਰ੍ਹਾਂ ਉਤਾਰ ਲੈਣੀ ਹੈ। ਹੁਣ ਉਸੇ ਤਰ੍ਹਾਂ ਫਸਟ ਰੋ ਦੀ ਤਰ੍ਹਾਂ ਆਪਾਂ ਤਿੰਨ ਤਿੰਨ ਕੁੰਡਿਆਂ ਤੇ ਡਿਜ਼ਾਈਨ ਬਣਾਉਣਾ, ਤਾਂ ਥ੍ਰੈਡ ਨੂੰ ਆਪਾਂ ਪਿੱਛੇ ਕਰਾਂਗੇ। ਪਹਿਲਾ ਕੁੰਡਾ ਬਣਾਵਾਂਗੇ ਆਪਾਂ ਸਿੱਧਾ, ਠੀਕ ਹੈ। ਫਿਰ ਅੱਗੇ ਆਪਣੇ ਦੇਖੋ ਦੋ ਕੁੰਡੇ ਇਸ ਤਰ੍ਹਾਂ ਆਉਣਗੇ, ਇਸ ਤਰ੍ਹਾਂ ਗੈਪ ਦਿਖਾਈ ਦੇਊਗਾ ਕੁੰਡਿਆਂ 'ਚ, ਠੀਕ ਹੈ। ਪਹਿਲਾ ਕੁੰਡਾ ਇਹ ਛੱਡ ਕੇ ਜਿਹੜਾ ਅਗਲਾ ਕੁੰਡਾ ਉਸੇ ਤਰ੍ਹਾਂ ਪਿਛਲੀ ਸਾਈਡ ਤੋਂ ਜਿਵੇਂ ਪਹਿਲੀ ਸਿਲਾਈ 'ਚ ਬਣਾਇਆ ਸੀ ਪਹਿਲਾਂ ਬਣਾਵਾਂਗੇ, ਫਿਰ ਛੱਡਿਆ ਕੁੰਡਾ ਬਣਾਵਾਂਗੇ। ਫਸਟ ਰੋ ਹੀ ਰਿਪੀਟ ਹੋਣੀ ਹੈ ਉਲਟੀ ਸਾਈਡ ਤੋਂ ਵੀ। ਤਿੰਨ ਕੁੰਡੇ ਹੋ ਗਏ। ਦੁਬਾਰਾ ਫਿਰ ਉਸੇ ਤਰ੍ਹਾਂ ਇੱਕ ਕੁੰਡਾ ਬਣਾਵਾਂਗੇ ਆਪਾਂ ਸਿੱਧਾ, ਫਿਰ ਇੱਕ ਕੁੰਡਾ ਛੱਡ ਕੇ ਅਗਲਾ ਕੁੰਡਾ ਪਿਛਲੀ ਸਾਈਡ ਤੋਂ ਇਸ ਤਰ੍ਹਾਂ ਬਣਾਵਾਂਗੇ ਸਿੱਧਾ, ਠੀਕ ਹੈ। ਫਿਰ ਛੱਡਿਆ ਕੁੰਡਾ ਬਣਾਵਾਂਗੇ ਇਸ ਤਰ੍ਹਾਂ। ਤਿੰਨ ਕੁੰਡੇ ਹੋ ਗਏ। ਦੁਬਾਰਾ ਫਿਰ ਇੱਕ ਕੁੰਡਾ ਸਿੱਧਾ, ਪਹਿਲਾ ਕੁੰਡਾ ਛੱਡ ਕੇ ਦੂਸਰਾ ਕੁੰਡਾ ਬਣਾਵਾਂਗੇ ਪਿਛਲੀ ਸਾਈਡ ਤੋਂ, ਫਿਰ ਛੱਡਿਆ ਕੁੰਡਾ ਬਣਾਵਾਂਗੇ। ਦੁਬਾਰਾ ਫਿਰ ਉਸੇ ਤਰ੍ਹਾਂ ਬਣਾਵਾਂਗੇ, ਇੱਕ ਕੁੰਡਾ ਸਿੱਧਾ, ਫਿਰ ਇੱਕ ਕੁੰਡਾ ਛੱਡ ਕੇ ਅਗਲਾ ਕੁੰਡਾ ਬਣਾਵਾਂਗੇ ਪਿਛਲੀ ਸਾਈਡ ਤੋਂ, ਫਿਰ ਜਿਹੜਾ ਛੱਡਿਆ ਇਹਨੂੰ ਬਣਾਵਾਂਗੇ। ਕੁੰਡੇ ਆਪਾਂ ਅਲੱਗ-ਅਲੱਗ ਬਣਾਉਣੇ ਆ। ਦੁਬਾਰਾ ਫਿਰ ਉਸੇ ਤਰ੍ਹਾਂ ਇੱਕ ਕੁੰਡਾ ਬਣਾਵਾਂਗੇ ਸਿੱਧਾ, ਪਹਿਲਾ ਕੁੰਡਾ ਛੱਡ ਕੇ ਅਗਲਾ ਕੁੰਡਾ ਬਣਾਵਾਂਗੇ ਇਸ ਤਰ੍ਹਾਂ, ਫਿਰ ਜਿਹੜਾ ਕੁੰਡਾ ਛੱਡਿਆ ਇਹਨੂੰ ਬਣਾ ਲਾਂਗੇ। ਦੁਬਾਰਾ ਫਿਰ ਉਸੇ ਤਰ੍ਹਾਂ ਇੱਕ ਕੁੰਡਾ ਸਿੱਧਾ, ਫਿਰ ਇੱਕ ਕੁੰਡਾ ਛੱਡ ਕੇ ਅਗਲਾ ਕੁੰਡਾ ਉਸੇ ਤਰ੍ਹਾਂ ਪਿਛਲੀ ਸਾਈਡ ਤੋਂ ਸਿੱਧਾ ਬਣਾਵਾਂਗੇ, ਫਿਰ ਛੱਡਿਆ ਹੋਇਆ ਕੁੰਡਾ ਬਣਾਵਾਂਗੇ, ਫਿਰ ਕੁੰਡੇ ਉਤਾਰ ਦਿਆਂਗੇ ਸਿਲਾਈ ਤੋਂ, ਠੀਕ ਹੈ। ਦੁਬਾਰਾ ਫਿਰ ਉਸੇ ਤਰ੍ਹਾਂ ਇੱਕ ਕੁੰਡਾ ਸਿੱਧਾ, ਫਿਰ ਇੱਕ ਕੁੰਡਾ ਛੱਡ ਕੇ ਅਗਲਾ ਕੁੰਡਾ, ਫਿਰ ਛੱਡਿਆ ਕੁੰਡਾ। ਬਹੁਤ ਹੀ ਈਜ਼ੀ ਡਿਜ਼ਾਈਨ ਆ, ਬਹੁਤ ਹੀ ਜਲਦੀ ਜਲਦੀ ਬਣਦਾ। ਥੋੜ੍ਹਾ ਜਿਹਾ ਵੀ ਤੁਸੀਂ ਬੁਣਾਈ ਦਾ ਕੰਮ ਜਾਣਦੇ ਆ, ਬਹੁਤ ਹੀ ਆਸਾਨੀ ਨਾਲ ਇਸ ਡਿਜ਼ਾਈਨ ਨੂੰ ਬਣਾ ਲਓਗੇ। ਕਿਸੇ ਵੀ ਪ੍ਰੋਜੈਕਟ ਤੇ ਇਹਨੂੰ ਅਪਲਾਈ ਕਰ ਸਕਦੇ ਹੋ। ਇੱਕ ਕੁੰਡਾ ਸਿੱਧਾ, ਇੱਕ ਛੱਡ ਕੇ ਅਗਲਾ ਬਣਾਉਣਾ ਇਸ ਤਰ੍ਹਾਂ। ਲਾਸਟ ਦੇ ਵੀ ਦੇਖੋ ਉਸੇ ਤਰ੍ਹਾਂ ਹੀ ਆ ਜਾਂਦਾ। ਹੁਣ ਲਾਸਟ ਵਾਲਾ ਕੁੰਡਾ ਉਲਟੀ ਸਾਈਡ ਦੀ ਸਿਲਾਈ ਆ, ਉਲਟਾ ਬਣਾ ਲਾਂਗੇ। ਇੱਕ ਸਿਲਾਈ ਨੂੰ ਆਪਾਂ ਅੱਗੇ ਰਿਪੀਟ ਕਰਦੇ ਜਾਣਾ ਤਾਂ ਜਿਹੜਾ ਆਪਣਾ ਡਿਜ਼ਾਈਨ ਅੱਗੇ ਬਣਦਾ ਜਾਊਗਾ, ਠੀਕ ਹੈ। ਤੁਹਾਨੂੰ ਜਿਹੜਾ ਡਿਜ਼ਾਈਨ ਤੇ ਮੇਰੇ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਦਾ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਚਲੋ ਫਿਰ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਇਸ ਡਿਜ਼ਾਈਨ ਨੂੰ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਇੱਕ ਹੋਰ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ। ਧੰਨਵਾਦ।